ਹੋਰ ਵੀ ਜਿਹੜੇ ਮੰਤਰੀ ਸਾਹਿਬ ਪਰਸੋਂ ਚੌਥੇ ਤਕਰੀਬਨ ਸਾਡੇ ਘਰ ਆਏ ਸੀਗੇ, ਬੜੀ ਖੁਸ਼ੀ ਦੀ ਗੱਲ ਹੋਈ। ਪਹਿਲਾ ਮਤਲਬ ਮੰਤਰੀ ਹੈ ਜਿਹੜਾ ਮਤਲਬ ਬਿਨਾਂ ਦੱਸੇ, ਕਿਉਂ ਮੈਂ ਉਸ ਦਿਨ ਟੈਪੀ ਫੈਕਟਰੀ ਸੀਗਾ, ਮੇਰੇ ਕੋਲ ਗੱਠਾਂ ਦਾ ਬੇਲਰ ਹੈ ਜੀ, ਮੈਂ ਉਹ ਚਲਾ ਰਿਹਾ ਸੀ। ਉਸ ਦਿਨ ਮੰਤਰੀ ਸਾਹਿਬ ਦਾ ਫੋਨ ਆਇਆ, ਕਹਿੰਦੇ ਵੀ ਮੈਂ ਤੁਹਾਡੇ ਘਰ ਖੜ੍ਹਾ। ਬੜੀ ਖੁਸ਼ੀ ਹੋਈ ਵੀ ਮਤਲਬ ਜਿਹੜੇ ਮੰਤਰੀ ਸਾਹਿਬ ਨੇ ਘਰ ਆ ਕੇ 30 ਲੱਖ ਦਾ ਸਾਨੂੰ ਚੈੱਕ ਦੇ ਕੇ ਗਏ ਨੇ, ਜੋ ਕਿ ਜਿਹਦੇ ਵਿੱਚ 5 ਲੱਖ ਬੱਸ ਸਟੈਂਡ ਨੂੰ ਤੇ 5 ਲੱਖ ਰੁਪਈਆ ਆਪਣਾ ਜਿੰਮ ਹਾਲ ਵਾਸਤੇ ਤੇ 20 ਲੱਖ ਰੁਪਈਆ ਜਿਹੜਾ ਮਿੰਨੀ ਪੈਲਸ ਨੇ ਮਤਲਬ ਉਹਦੇ ਵਾਸਤੇ ਮੰਤਰੀ ਸਾਹਿਬ ਸਾਨੂੰ ਦੇ ਕੇ ਗਏ ਨੇ। ਅਸੀਂ ਫਿਰ ਵੀ ਪਿੰਡ ਵੱਲੋਂ ਪੂਰਾ ਦਿਲੋਂ ਧੰਨਵਾਦ ਕਰਦੇ ਹਾਂ ਮੰਤਰੀ ਸਾਹਿਬ ਦਾ, ਜੋ ਸਾਨੂੰ ਇੰਨੇ ਵਿਕਾਸ ਪੁਰਸ਼ ਇਨਸਾਨ ਮਿਲੇ ਨੇ, ਜਿਹੜੇ ਨੇ ਸਾਰੇ ਦਿੜ੍ਹਬੇ ਹਲਕੇ ਦਾ ਵਿਕਾਸ ਪੂਰੇ ਜ਼ੋਰਾਂ ਤੇ ਕਰਾਇਆ ਜੀ।
ਠੀਕ ਹੈ ਜੀ, ਧੰਨਵਾਦ। ਪਿੰਡ ਖੋਖਰ ਖੁਰਦ ਪਹੁੰਚੇ ਹੋਏ ਆ ਜੀ, ਜੋ ਕਿ ਪੂਰੀ ਕਵਰੇਜ ਤੁਹਾਨੂੰ ਦਿਖਾਵਾਂਗੇ ਜੋ ਪਿੰਡ ਦੇ ਵਿੱਚ ਵਿਕਾਸ ਕਾਰਜ ਚੱਲ ਰਹੇ ਨੇ। ਤਸਵੀਰਾਂ ਤੁਸੀਂ ਖੋਖਰ ਖੁਰਦ ਤੋਂ ਦੇਖ ਰਹੇ ਹੋ। ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਬੇਨਤੀ ਆ। ਦੇਖ ਰਹੇ ਹੋ ਜੀ ਪਿੰਡ ਖੋਖਰ ਖੁਰਦ, ਜੋ ਕਿ ਪਿੰਡ ਦੀ ਨੁਹਾਰ ਬਦਲ ਚੁੱਕੀ ਹੈਗੀ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਸੜਕਾਂ ਨਵੀਆਂ ਬਣ ਚੁੱਕੀਆਂ ਨੇ ਜੀ ਤੇ ਲੋਕ ਟਾਇਲ ਪੈਣ ਜਾ ਰਹੀ ਹੈ। ਨਾਲ ਨਾਲ ਜੋ ਸੜਕਾਂ ਦੇ ਨਾਲ ਜਗ੍ਹਾ ਬਚਦੀ ਸੀ, ਤੁਸੀਂ ਸਾਹਮਣੇ ਦੇਖ ਸਕਦੇ ਹੋ ਸਰਪੰਚ ਸਾਹਿਬ ਜੋ ਕਿ ਖੁਦ ਆਪ ਕੰਮ ਕਰਵਾ ਰਹੇ ਨੇ, ਦੇਖ ਰੇਖ ਉਹਨਾਂ ਦੀ ਪੂਰੀ ਹੈਗੀ ਤੇ ਨੁਹਾਰ ਬਦਲ ਜਾ ਰਹੀ ਹੈਗੀ ਖੋਖਰ ਖੁਰਦ ਦੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਦੇ ਨਾਲ। ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤੇ ਬੇਨਤੀ ਆ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜੀ ਪਿੰਡ ਖੋਖਰ ਖੁਰਦ ਤੋਂ। ਸਰਪੰਚ ਬਲਦੀਪ ਸਿੰਘ ਜੋ ਕਿ ਲਗਾਤਾਰ ਵਿਕਾਸ ਕਾਰਜ ਕਰ ਰਹੇ ਨੇ ਪਿੰਡ ਦੇ ਵਿੱਚ। ਤੁਸੀਂ ਦੇਖ ਰਹੇ ਹੋ ਤਸਵੀਰਾਂ ਜੋ ਕਿ ਕੰਮ ਚੱਲ ਰਿਹਾ ਹੈਗਾ ਤੇ ਨਵੀਆਂ ਸੜਕਾਂ ਬਣ ਗਈਆਂ ਜੀ ਤੇ ਨਵੀਆਂ ਲਾਈਨਾਂ, ਨਵੀਆਂ ਜਾਣੀ ਖੰਭੇ, ਸਾਰਾ ਕੁਛ, ਬਿਜਲੀ ਦਾ ਪ੍ਰਬੰਧ, ਸੁਚੱਜਾ ਪ੍ਰਬੰਧ ਜੋ ਕਿ ਕੀਤਾ ਗਿਆ। ਅੱਜ ਰਿਪੋਰਟ ਲੈਣ ਆਏ ਸੀ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹੈਗੇ ਜੋ ਕੰਮ ਚੱਲ ਰਿਹਾ ਜੀ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣੇ ਪਿੰਡ ਪਹੁੰਚੇ ਸੀ ਖੋਖਰ ਖੁਰਦ, ਜੋ ਕਿ ਵਿਕਾਸ ਕਾਰਜ ਚੱਲ ਰਹੇ ਨੇ ਜੀ ਪਿੰਡ ਦੇ ਵਿੱਚ, ਜਾਣਕਾਰੀ ਦਿਓ ਜੀ।
ਤੇ ਪਹਿਲਾਂ ਅਸੀਂ ਮੰਤਰੀ ਸਾਹਿਬ ਦਾ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਸਾਡੇ ਪਿੰਡ ਨੂੰ ਖੋਖਰ ਕਲਾਂ ਦੇ ਖੁਰਦ ਨੂੰ ਜਿਹੜਾ ਮਤਲਬ ਪ੍ਰੋਜੈਕਟ ਦਿੱਤਾ ਪੀਣ ਵਾਲੇ ਪਾਣੀ ਦਾ। ਦੇਖੋ ਜੀ, ਬੋਰ ਲੱਗਿਆ ਹੋਇਆ ਤੇ ਉਹ ਡੱਗੀ ਦਾ ਕੰਮ ਚੱਲ ਰਿਹਾ ਜੀ। ਬਹੁਤ ਵੱਡਾ ਪ੍ਰੋਜੈਕਟ ਸੀ ਜੀ, ਜਿਹੜੇ ਮਤਲਬ ਦੋਨੇ ਪਿੰਡਾਂ ਦੀ ਬਹੁਤ ਵੱਡੀ ਮੰਗ ਸੀ, ਕਿਉਂਕਿ ਪੀਣ ਦੇ ਪਾਣੀ ਦੇ ਨਾ ਹੋਣ ਦੇ ਕਾਰਨ ਕੈਂਸਰ ਨੇ ਜਿਹੜਾ ਦੋਨੇ ਪਿੰਡਾਂ ਦੇ ਪ੍ਰਕੋਪ ਧਾਰ ਲਿਆ ਸੀ ਜੀ, ਜਿਹੜਾ ਸਾਨੂੰ ਅੱਜ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਅਸੀਂ ਮੰਤਰੀ ਸਾਹਿਬ ਦਾ ਵੀ ਦੇਣਾ ਨਹੀਂ ਦੇ ਸਕਦੇ, ਕਿਉਂ ਜਿਨ੍ਹਾਂ ਦੀ ਸਦਕਾ ਸਾਨੂੰ ਇਹ ਪ੍ਰੋਜੈਕਟ ਮਿਲਿਆ ਦੋਨੇ ਪਿੰਡਾਂ ਨੂੰ, ਜੋ ਸਾਨੂੰ ਵਾਰ-ਵਾਰ ਅਸੀਂ ਮੰਤਰੀ ਸਾਹਿਬ ਦਾ ਇਹੀ ਕਹਿਣਾ ਚਾਹੁੰਦੇ ਹਾਂ ਵੀ ਬਹੁਤ ਬਹੁਤ ਧੰਨਵਾਦ ਜੀ, ਕਿਉਂ ਇਹਦੇ ਨਾਲ ਜਿਹੜੇ ਅਸੀਂ ਮਤਲਬ ਸਾਨੂੰ ਤਕਰੀਬਨ 1 ਸਾਲ ਹੋਇਆ ਜੀ ਬਣਿਆ ਨੂੰ, ਸਾਲ ਦੇ ਵਿੱਚ ਮੰਤਰੀ ਸਾਹਿਬ ਨੇ ਬਹੁਤ ਜ਼ਿਆਦਾ ਮਤਲਬ ਕੰਮ ਕਰਾਏ ਨੇ, ਜਿਹਦੇ ਨਾਲ ਸਾਡਾ ਵੀ ਨਾਂ ਚਮਕਦਾ ਰਹੂਗਾ ਤੇ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਵੀ ਨਾਂ ਸਦਾ ਲਈ ਲੋਕਾਂ ਦੇ ਦਿਲਾਂ 'ਚ ਗੂੰਜਦਾ ਰਹੂਗਾ ਜੀ।
ਠੀਕ ਹੈ ਜੀ, ਧੰਨਵਾਦ। ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਤੁਹਾਡੇ ਪਿੰਡ ਪਹੁੰਚੇ ਜੀ, ਅਸੀਂ ਦੇਖਿਆ ਗਾ ਸੜਕਾਂ ਨਵੀਆਂ ਬਣ ਗਈਆਂ ਤੇ ਹੋਰ ਵੀ ਵਿਕਾਸ ਕਾਰਜ ਪੂਰੇ ਜ਼ੋਰਾਂ ਤੇ ਚੱਲ ਰਹੇ ਨੇ, ਤੇ ਕੀ ਕੀ ਕੰਮ ਹੋ ਗਏ ਜੀ ਆਪਣੇ ਪਿੰਡ ਦੇ ਵਿੱਚ, ਦੱਸੋਗੇ ਸਰ?
ਸਾਡੇ ਪਿੰਡ ਦੇ ਵਿੱਚ ਨਾ ਜੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਬਹੁਤ ਬਹੁਤ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਪਿੰਡ ਵੱਲੋਂ, ਜਿਹੜਾ ਉਹਨਾਂ ਨੇ ਸਾਡੇ ਪਿੰਡ ਦੇ ਵਿੱਚ ਵਿਕਾਸ ਰਿਕਾਰਡ ਤੋੜ ਵਿਕਾਸ ਦਾ ਕੰਮ ਕਰਵਾਇਆ। ਜਿਵੇਂ ਜਿਹੜੀ ਸਾਡੀ ਸੜਕਾਂ ਦੀਆਂ ਕਾਫੀ 9 ਸਾਲ ਤੋਂ ਟੁੱਟੀਆਂ ਪਈਆਂ ਸੀਗੀਆਂ, ਸੜਕਾਂ ਦਾ ਕੰਮ ਤੁਸੀਂ ਦੇਖ ਰਹੇ ਹੋ, ਸਾਰੇ ਪਿੰਡ 'ਚ ਫਿਰ ਕੇ ਆਏ ਹੋ, ਵਧੀਆ ਮਤਲਬ ਹੋਇਆ। ਉਸ ਤੋਂ ਬਾਅਦ ਜਿਹੜੇ ਬਿਜਲੀ ਦਾ ਜਿਹੜਾ ਜਿੰਨਾ ਵੀ ਕੰਮ ਸੀ ਸਾਡਾ 30 ਸਾਲ ਪੁਰਾਣਾ ਸੀਗਾ, ਜਿਹੜੇ ਖੰਭੇ ਸੀਗੇ ਕਾਫੀ ਮਤਲਬ ਡੈਮੇਜ ਹੋ ਚੁੱਕੇ ਸੀਗੇ, ਟੁੱਟ ਚੁੱਕੇ ਸੀ, ਜਿਹੜੇ ਕਿ ਮਤਲਬ ਸਾਰੇ ਨਵੇਂ ਤਾਰਾਂ ਨਵੀਆਂ ਪਈਆਂ ਹੈਗੀਆਂ। ਉਸ ਤੋਂ ਇਲਾਵਾ ਜਿਹੜਾ ਪੀਣ ਵਾਲੇ ਪਾਣੀ ਦੀ ਜਿਹੜੀ ਸਮੱਸਿਆ ਸਾਡੀ ਲੰਬੇ ਚਿਰ ਦੀ 25 ਸਾਲ ਪੁਰਾਣੀ, ਉਹ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ ਬਹੁਤ ਵਧੀਆ ਮਤਲਬ ਸਾਡੀ ਹੱਲ ਕੀਤੀ ਹੈ। ਵਾਟਰ ਸਪਲਾਈ ਸਿਸਟਮ 1.5 ਕਰੋੜ ਦਾ ਜਿਹੜਾ ਦੋ ਪਿੰਡਾਂ ਦਾ ਸਾਂਝਾ ਸੀ ਉਹ ਹੋ ਗਿਆ, ਉਹਦੇ ਕੱਲ੍ਹ ਨੂੰ ਪਾਈਪ ਦੱਬਣੇ ਸ਼ੁਰੂ ਹੋ ਜਾਣਗੇ। ਉਸ ਤੋਂ ਇਲਾਵਾ ਜਿਵੇਂ ਕਿ ਨੌਜਵਾਨ ਜਿਹੜੀ ਪੀੜ੍ਹੀ ਹੈ ਜਿੰਮ ਹਾਲ ਉਹਨਾਂ ਵਾਸਤੇ ਅਤੇ ਜਿੰਮ ਦਾ ਜਿਹੜਾ ਪ੍ਰਬੰਧ ਆ ਉਹ ਕੀਤਾ ਗਿਆ ਗਾ। ਹੋਰ ਵੀ ਜਿਹੜੇ ਮੰਤਰੀ ਸਾਹਿਬ ਪਰਸੋਂ ਚੌਥੇ ਤਕਰੀਬਨ ਸਾਡੇ ਘਰ ਆਏ ਸੀਗੇ, ਬੜੀ ਖੁਸ਼ੀ ਦੀ ਗੱਲ ਹੋਈ। ਉਹ ਪਹਿਲਾ ਮਤਲਬ ਮੰਤਰੀ ਹੈ ਜਿਹੜਾ ਮਤਲਬ ਬਿਨਾਂ ਦੱਸੇ, ਕਿਉਂ ਮੈਂ ਉਸ ਦਿਨ ਟੈਪੀ ਫੈਕਟਰੀ ਸੀਗਾ, ਮੇਰੇ ਕੋਲ ਗੱਠਾਂ ਦਾ ਬੇਲਰ ਹੈ ਜੀ, ਮੈਂ ਉਹ ਚਲਾ ਰਿਹਾ ਸੀ। ਉਸ ਦਿਨ ਮੰਤਰੀ ਸਾਹਿਬ ਦਾ ਫੋਨ ਆਇਆ, ਕਹਿੰਦੇ ਵੀ ਮੈਂ ਤੁਹਾਡੇ ਘਰ ਖੜ੍ਹਾ। ਬੜੀ ਖੁਸ਼ੀ ਹੋਈ ਵੀ ਮਤਲਬ ਜਿਹੜੇ ਮੰਤਰੀ ਸਾਹਿਬ ਨੇ ਘਰ ਆ ਕੇ 30 ਲੱਖ ਦਾ ਸਾਨੂੰ ਚੈੱਕ ਦੇ ਕੇ ਗਏ ਨੇ, ਜੋ ਕਿ ਜਿਹਦੇ ਵਿੱਚ 5 ਲੱਖ ਬੱਸ ਸਟੈਂਡ ਨੂੰ ਤੇ 5 ਲੱਖ ਰੁਪਈਆ ਆਪਣਾ ਜਿੰਮ ਹਾਲ ਵਾਸਤੇ ਤੇ 20 ਲੱਖ ਰੁਪਈਆ ਜਿਹੜਾ ਮਿੰਨੀ ਪੈਲਸ ਨੇ ਮਤਲਬ ਉਹਦੇ ਵਾਸਤੇ ਮੰਤਰੀ ਸਾਹਿਬ ਸਾਨੂੰ ਦੇ ਕੇ ਗਏ ਨੇ। ਅਸੀਂ ਫਿਰ ਵੀ ਪਿੰਡ ਵੱਲੋਂ ਪੂਰਾ ਦਿਲੋਂ ਧੰਨਵਾਦ ਕਰਦੇ ਹਾਂ ਮੰਤਰੀ ਸਾਹਿਬ ਦਾ, ਜੋ ਸਾਨੂੰ ਇੰਨੇ ਵਿਕਾਸ ਪੁਰਸ਼ ਇਨਸਾਨ ਮਿਲੇ ਨੇ, ਜਿਹੜੇ ਨੇ ਸਾਰੇ ਦਿੜ੍ਹਬੇ ਹਲਕੇ ਦਾ ਵਿਕਾਸ ਪੂਰੇ ਜ਼ੋਰਾਂ 'ਤੇ ਕਰਾਇਆ ਜੀ।
ਠੀਕ ਹੈ ਜੀ, ਧੰਨਵਾਦ। ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸੀ।
ਆਪਣੇ ਪਿੰਡ ਖੋਖਰ ਖੁਰਦ ਪਹੁੰਚੇ ਸੀ, ਜੋ ਮੰਤਰੀ ਸਾਹਿਬ ਨੇ ਸਹੂਲਤਾਂ ਪ੍ਰਵਾਨ ਕੀਤੀਆਂ ਨੇ ਜੀ ਆਪਣੇ ਪਿੰਡ ਦੇ ਲਈ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਅਤੇ ਪਹਿਲਾਂ ਤਾਂ ਜੀ ਮੈਂ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਪੂਰੇ ਪਿੰਡ ਵੱਲੋਂ, ਜਿਹੜਾ ਮੰਤਰੀ ਸਾਹਿਬ ਸਭ ਤੋਂ ਜਿਹੜੀ ਵੱਡੀ ਸਾਡੀ ਮੰਗ ਦੀ ਜਿਹੜੀ ਸਮੱਸਿਆ ਸੀ ਪਾਣੀ ਦੀ, ਪੀਣ ਵਾਲੇ ਪਾਣੀ ਦੀ, ਉਹ ਹੱਲ ਕੀਤੀ ਹੈ ਜੀ। ਜਿਹੜਾ ਕਿ ਆਪਣੇ ਉਰੇ ਵਾਟਰ ਵਰਕਸ ਚੱਲ ਰਿਹਾ ਕੰਮ ਬੜੇ ਜ਼ੋਰਾਂ 'ਤੇ ਜੀ, 1.5 ਕਰੋੜ ਦੇ ਲਗਭਗ ਜਿਹੜਾ ਪੈਸਾ ਉਹ 'ਤੇ ਖਰਚ ਕੀਤਾ ਗਿਆ ਹੈਗਾ। ਤੁਸੀਂ ਐਂ ਲਾਓ ਜੀ, ਸਾਡੀ ਤਕਰੀਬਨ 30 ਸਾਲ ਪੁਰਾਣੀ ਜਿਹੜੀ ਮੰਗ ਸੀ ਜੀ, ਲੋਕ ਬਹੁਤ ਗਰਮੀ ਦੇ ਵਿੱਚ ਜਾ ਕੇ ਤਾਂ ਸਾਡਾ ਇਸ ਤਰ੍ਹਾਂ ਦਾ ਬੁਰਾ ਹਾਲ ਹੋ ਜਾਂਦਾ ਸੀਗਾ ਜੀ, ਡੰਗਰ ਪਸ਼ੂ ਪਾਣੀ ਬਿਨਾਂ ਬਹੁਤ ਮਰਦੇ ਸੀਗੇ। ਇਸ ਕਰਕੇ ਅਸੀਂ ਮੰਤਰੀ ਸਾਹਿਬ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੀ ਸਾਡੀ ਸਭ ਤੋਂ ਵੱਡੀ ਮੰਗ ਤੀ ਇਹ ਪੂਰੀ ਕੀਤੀ ਜੀ।
ਕਿੰਨੇ ਸਮੇਂ ਦੇ ਵਿੱਚ ਇਹ ਪੂਰੀ ਹੋਈ ਜੀ ਆਪਣੀ ਸਿਸਟਮ ਜਿਹੜਾ ਲੱਗ ਰਿਹਾ ਵਾਟਰ?
ਜਿਹੜਾ ਚੱਲ ਰਿਹਾ ਜੀ, ਇਹ ਬਹੁਤ ਤੇਜ਼ੀ ਨਾਲ ਚੱਲ ਰਿਹਾ ਜੀ। ਇਹਨੂੰ ਸਿਸਟਮ ਨੂੰ ਤਕਰੀਬਨ ਹੁਣ 11ਵਾਂ ਮਹੀਨਾ ਚੱਲ ਰਿਹਾ ਜੀ। 10ਵੇਂ ਮਹੀਨੇ ਦੇ ਵਿੱਚ ਇਹ ਸ਼ੁਰੂ ਹੋਇਆ ਸੀ ਜੀ। ਬੋਰ ਵੀ ਕੰਪਲੀਟ ਹੋ ਗਿਆ ਜੀ। ਜਿਹੜੀ ਆਪਣੀ ਡੱਗੀ ਵਗੈਰਾ ਬਣਨੀ ਉਹ ਲਾਸਟ ਪੜਾਅ 'ਤੇ ਹੈ ਜੀ। ਤਕਰੀਬਨ 10 ਕੁ ਦਿਨ ਦੇ ਵਿੱਚ ਵਿੱਚ ਇਹ ਡੱਗੀ ਦਾ ਕੰਮ ਮੁਕੰਮਲ ਹੋ ਜਾਣਾ ਜੀ। ਇਸ ਤੋਂ ਬਾਅਦ ਪਾਈਪਲਾਈਨ, ਉਮੀਦ ਹੈ ਵੀ ਜਿਹੜੀ ਦਸੰਬਰ ਦੇ ਵਿੱਚ ਪਾਣੀ ਹੈ ਜਿਹੜਾ ਉਹ ਲੋਕਾਂ ਦੇ ਘਰਾਂ ਤੱਕ ਪਹੁੰਚਣਾ ਸ਼ੁਰੂ ਹੋ ਜਾਊਗਾ ਜੀ।
ਠੀਕ ਹੈ।
ਹਾਂਜੀ ਸਰਪੰਚ ਸਾਹਿਬ, ਜੋ ਆਪਣੇ ਪੋਲ ਨਵੇਂ ਲੱਗੇ ਨੇ ਜੀ ਬਿਜਲੀ ਵਾਲੇ, ਉਹਦੇ ਬਾਰੇ ਵੀ ਜਾਣਕਾਰੀ ਦਿਓ ਜੀ।
ਜਿਹੜੇ ਪੋਲ ਲੱਗੇ ਨੇ ਜੀ, ਇਹ ਬਹੁਤ ਪੁਰਾਣੇ ਹੋ ਗਏ ਸੀ ਜੀ। ਜਦੋਂ ਸਾਡਾ ਪਿੰਡ ਬਣਿਆ ਸੀ ਜੀ 1992-93 ਦੀ ਸਾਡੀ ਪਹਿਲੀ ਪੰਚਾਇਤ ਬਣੀ ਹੈ। ਖੋਖਰ ਕਲਾਂ ਤੋਂ ਅਸੀਂ ਅਲੱਗ ਹੋ ਖੋਖਰ ਖੁਰਦ ਪਿੰਡ ਬਣਿਆ ਸੀ। ਉਦੋਂ ਦੇ ਜਿਹੜੇ ਪੋਲ ਸੀ ਜੀ, ਇਹ ਤਕਰੀਬਨ ਬਹੁਤ ਨੀਵੇਂ ਟੁੱਟ ਟੁੱਟ ਚੁੱਕੇ ਸੀਗੇ। ਜਿਹੜੀ ਸਭ ਤੋਂ ਵੱਡੀ ਸਮੱਸਿਆ ਸੀ ਲੋਕਾਂ ਦੀ, ਜਿਹੜੇ ਤਾਰਾਂ ਸੀ ਨੀਵੀਆਂ ਹੋ ਚੁੱਕੀਆਂ ਸੀ। ਕਈ ਵਾਰ ਖਤਰਾ ਰਹਿੰਦਾ ਸੀਗਾ ਵੀ ਕਿਤੇ ਕੋਈ ਸਾਧਨ ਵਗੈਰਾ ਜਾਂ ਕੋਈ ਘਰ ਦਾ ਕੋਈ ਮੈਂਬਰ ਟੱਚ ਨਾ ਹੋ ਜੇ। ਉਹ ਜਿਹੜੇ ਪੋਲ ਨੇ ਸਾਰੇ ਪਿੰਡ ਦੇ ਦੁਬਾਰਾ ਨਵੇਂ ਪਏ ਨੇ, ਉੱਚੀਆਂ ਤਾਰਾਂ ਪਈਆਂ ਨੇ। ਆਹ ਤੁਸੀਂ ਦੇਖਿਆ ਜੀ ਕਿੰਨਾ ਸੋਹਣਾ ਕੰਮ ਹੋਇਆ।
ਠੀਕ ਹੈ ਜੀ। ਤੇ ਅੱਜ ਜਿਹੜਾ ਕੰਮ ਚੱਲ ਰਿਹਾ ਜੀ, ਇਹ ਕਿਸ ਸੰਬੰਧ 'ਚ ਚੱਲ ਰਿਹਾ ਸੜਕਾਂ ਦੇ ਨਾਲ ਨਾਲ?
ਇਹ ਜਿਹੜੀ ਇਹ ਮਤਲਬ ਗਲੀ ਸੀ ਜੀ, ਇਹ ਮਤਲਬ ਸ਼ੁਰੂ ਤੋਂ ਕੱਚੀ ਸੀ ਜੀ, ਬਣੀ ਨਹੀਂ ਸੀ ਜੀ। ਤੇ ਹੁਣ ਇਹਦੇ ਵਿੱਚ ਜਿਹੜੀ ਲੋਕਟ ਹੈ ਜੀ, ਉਹ ਪੈਣੀ ਸ਼ੁਰੂ ਹੋ ਰਹੀ ਹੈ। ਤਾਂ ਦੇਖਿਆ JCB ਚੱਲ ਰਹੀ ਹੈ। ਠੀਕ ਆ, ਮੰਤਰੀ ਸਾਹਿਬ ਨੇ ਬਹੁਤ ਬਹੁਤ ਧੰਨਵਾਦ ਜਿਹੜਾ ਸਾਡਾ ਬਹੁਤ ਵੱਡੇ ਹਾਂ, ਸਾਰੀਆਂ ਨਵੀਆਂ ਬਣ ਗਈਆਂ ਜੀ।
ਤੇ ਸੜਕਾਂ ਜਾਣੀ ਨਵੀਆਂ ਬਣ ਗਈਆਂ ਸਾਰੀਆਂ? ਇੱਕ ਸੜਕ ਜਿਹੜੀ ਰਹਿੰਦੀ ਹੈ ਜੀ, ਉਹਦਾ ਕੁਛ ਪਤਾ ਲੱਗਿਆ ਜੀ?
ਉਹਦਾ ਹੀ ਮੰਤਰੀ ਸਾਹਿਬ ਨੂੰ ਅਸੀਂ ਮਤਲਬ ਮਿਲੇ ਸੀ ਜੀ। ਉਹ ਵੀ ਮਤਲਬ ਉਸ ਦਿਨ ਕਹਿ ਕੇ ਗਏ ਸੀ, ਆਪਣੇ ਘਰ ਆਏ ਸੀ ਮੰਤਰੀ ਸਾਹਿਬ, ਵੀ ਬਹੁਤ ਜਲਦੀ ਹੀ ਮਤਲਬ ਪੂਰੀ ਹੋਣ ਜਾ ਰਹੀ ਹੈ। ਉਹ ਵੀ ਜਿਹੜਾ ਕੰਮ ਹੈ ਉਹ ਜਨਵਰੀ 'ਚ ਕਿਹਾ ਸੀ, ਜਨਵਰੀ ਤਕਰੀਬਨ ਸ਼ੁਰੂ ਹੋ ਜਾਊਗਾ ਜੀ।
ਉਹ ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਬਣੀ ਸਰ?
ਉਹ ਗੋਬਿੰਦਗੜ੍ਹ ਮਤਲਬ ਫਾਟਕ ਤੋਂ ਲੈ ਕੇ ਜੀ ਖੋਖਰ ਖੁਰਦ ਦੀ ਘੁੰਮਦੀ ਹੋਈ ਖੋਖਰ ਕਲਾਂ ਦੇ ਰਾਹੀਂ ਮੇਨ ਰੋਡ 'ਤੇ ਜਾ ਮਿਲਣੀ ਹੈ ਜੀ।
18 ਫੁੱਟੀ ਬਣਨੀ ਆ।
18 ਫੁੱਟੇ ਬਣੀ ਜੀ।
ਠੀਕ ਹੈ ਜੀ, ਧੰਨਵਾਦ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣੇ ਪਿੰਡ ਪਹੁੰਚੇ ਸੀ ਖੋਖਰ ਖੁਰਦ, ਜੋ ਕਿ ਵਿਕਾਸ ਕਾਰਜ ਚੱਲ ਰਹੇ ਨੇ ਜੀ ਪਿੰਡ ਦੇ ਵਿੱਚ, ਜਾਣਕਾਰੀ ਦਿਓ ਜੀ।
ਅਤੇ ਪਹਿਲਾਂ ਅਸੀਂ ਮੰਤਰੀ ਸਾਹਿਬ ਦਾ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਸਾਡੇ ਪਿੰਡ ਨੂੰ ਖੋਖਰ ਕਲਾਂ ਦੇ ਖੁਰਦ ਨੂੰ ਜਿਹੜਾ ਮਤਲਬ ਪ੍ਰੋਜੈਕਟ ਦਿੱਤਾ ਪੀਣ ਵਾਲੇ ਪਾਣੀ ਦਾ। ਦੇਖੋ ਜੀ, ਬੋਰ ਲੱਗਿਆ ਹੋਇਆ ਅਤੇ ਉਹ ਡੱਗੀ ਦਾ ਕੰਮ ਚੱਲ ਰਿਹਾ ਜੀ। ਬਹੁਤ ਵੱਡਾ ਪ੍ਰੋਜੈਕਟ ਸੀ ਜੀ, ਜਿਹੜੇ ਮਤਲਬ ਦੋਨੇ ਪਿੰਡਾਂ ਦੀ ਬਹੁਤ ਵੱਡੀ ਮੰਗ ਸੀ, ਕਿਉਂਕਿ ਪੀਣ ਦੇ ਪਾਣੀ ਦੇ ਨਾ ਹੋਣ ਦੇ ਕਾਰਨ ਕੈਂਸਰ ਨੇ ਜਿਹੜਾ ਦੋਨੇ ਪਿੰਡਾਂ ਦੇ ਪ੍ਰਕੋਪ ਧਾਰ ਲਿਆ ਸੀ ਜੀ, ਜਿਹੜਾ ਸਾਨੂੰ ਅੱਜ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਅਸੀਂ ਮੰਤਰੀ ਸਾਹਿਬ ਦਾ ਵੀ ਦੇਣਾ ਨਹੀਂ ਦੇ ਸਕਦੇ, ਕਿਉਂ ਜਿਨ੍ਹਾਂ ਦੀ ਸਦਕਾ ਸਾਨੂੰ ਇਹ ਪ੍ਰੋਜੈਕਟ ਮਿਲਿਆ ਦੋਨੇ ਪਿੰਡਾਂ ਨੂੰ, ਜੋ ਸਾਨੂੰ ਵਾਰ ਵਾਰ ਅਸੀਂ ਮੰਤਰੀ ਸਾਹਿਬ ਦਾ ਇਹੀ ਕਹਿਣਾ ਚਾਹੁੰਦੇ ਹਾਂ ਵੀ ਬਹੁਤ ਬਹੁਤ ਧੰਨਵਾਦ ਜੀ, ਕਿਉਂ ਇਹਦੇ ਨਾਲ ਜਿਹੜੇ ਅਸੀਂ ਮਤਲਬ ਇੱਕ ਸਾਨੂੰ ਤਕਰੀਬਨ ਇੱਕ ਸਾਲ ਹੋਇਆ ਜੀ ਬਣਿਆ ਨੂੰ, ਸਾਲ ਦੇ ਵਿੱਚ ਮੰਤਰੀ ਸਾਹਿਬ ਨੇ ਬਹੁਤ ਜ਼ਿਆਦਾ ਮਤਲਬ ਕੰਮ ਕਰਾਏ ਨੇ, ਜਿਹਦੇ ਨਾਲ ਸਾਡਾ ਵੀ ਨਾਂ ਚਮਕਦਾ ਰਹੂਗਾ ਅਤੇ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਵੀ ਨਾਂ ਸਦਾ ਲਈ ਲੋਕਾਂ ਦੇ ਦਿਲਾਂ 'ਚ ਗੂੰਜਦਾ ਰਹੂਗਾ ਜੀ।
ਠੀਕ ਹੈ ਜੀ, ਧੰਨਵਾਦ।